ਸਾਹਮਣੇ ਬਾਈਸਾਈਕਲ ਤੇ ਤੁਸੀਂ ਇੱਕ ਨੌਜਵਾਨ ਦੇਖ ਸਕਦੇ ਹੋ, ਸਿੱਖ ਸਰਦਾਰ। ਕਹਿੰਦੇ ਜੀ ਪਿਛਲੇ 2 ਮਹੀਨਿਆਂ ਤੋਂ ਘਰੋਂ ਨਿਕਲਿਆ ਹੋਇਆ। ਘਰੋਂ ਪਤਾ ਕਿਉਂ ਨਿਕਲਿਆ ਹੋਇਆ? ਕਹਿੰਦੇ ਜੀ ਲੇਹ ਲੱਦਾਖ ਦਾ ਸਫ਼ਰ ਕਰਕੇ ਪਹੁੰਚਿਆ ਕੁਰਾਲੀ ਸ਼ਹਿਰ ਦੇ ਵਿੱਚ।
ਯਾਤਰਾ ਸਟਾਰਟ ਕਰੀ ਸੀਗੀ ਗੁਰਦੁਆਰਾ ਪੱਥਰ ਸਾਹਿਬ ਦੀ 11 ਅਗਸਤ ਨੂੰ ਪਿੰਡ ਮਾਨਕਪੁਰ ਸ਼ਰੀਫ, ਜ਼ਿਲ੍ਹਾ ਮੋਹਾਲੀ ਤੋਂ ਜੀ।
ਜੀ।
ਤੇ 11 ਤਰੀਕ ਨੂੰ ਤਕਰੀਬਨ ਆਪਾਂ ਨੂੰ 2 ਮਹੀਨੇ ਹੋ ਜਾਣਗੇ। ਤੇ ਯਾਤਰਾ ਸੀਗੀ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਦੀ, ਤੇ ਉਸ ਤੋਂ ਬਾਅਦ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਰੋਡ ਆ, ਵਰਲਡ ਹਾਈਐਸਟ ਰੋਡ, 19,024 ਫੁੱਟ ਦੀ ਹਾਈਟ ਦੇ ਉੱਤੇ ਆਪਾਂ ਸਾਈਕਲ ਲੈ ਕੇ ਪਹੁੰਚੇ ਸੀਗੇ ਜੀ।
ਸਾਈਕਲ ਦੇ ਉੱਪਰ ਦਿੱਕਤ ਤਾਂ ਨਹੀਂ ਆਈ? ਕਿਉਂਕਿ ਸਾਈਕਲ ਦੇ ਉੱਪਰ ਸਫ਼ਰ ਕਰਨਾ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਤੁਹਾਨੂੰ ਪਤਾ ਲੱਤਾਂ ਦੇ ਵਿੱਚ ਖੱਲੀਆਂ ਪੈ ਜਾਂਦੀਆਂ, ਹੋਰ ਕੋਈ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ?
ਜਿਹੜਾ ਇਹ ਵਾਲਾ ਸਫ਼ਰ ਸੀਗਾ, ਇਹ ਮੇਰੇ ਹੁਣ ਤੱਕ ਦੀ ਜ਼ਿੰਦਗੀ ਦਾ ਸਭ ਤੋਂ ਬੜਾ ਸਫ਼ਰ ਸੀਗਾ ਤੇ ਇਹ ਮੁਸੀਬਤਾਂ ਵਾਲਾ ਬਹੁਤਾ ਜ਼ਿਆਦਾ ਸੀਗਾ, ਕਿਉਂਕਿ ਜਿੰਨਾ ਵੀ ਸਫ਼ਰ ਹੈ ਉਹ ਪਹਾੜੀ ਹੋਣ ਦੇ ਨਾਲ ਨਾਲ ਬਹੁਤ ਥਾਵਾਂ ਇਦਾਂ ਦੀਆਂ ਏ ਜਿੱਥੇ ਆਕਸੀਜਨ ਦੀ ਕਮੀ ਆਉਂਦੀ ਹੈ। ਤੇ ਹਾਂਜੀ, ਜੋ ਮਾਰਾ ਇਲਾਕਾ ਹੈ ਉਹ ਮਾਰਾ ਇਲਾਕਾ ਪੁਆਧ ਕਾ ਹੈ ਤੇ ਮਾਨੂੰ ਮਾਰੇ ਇਲਾਕੇ ਪਰ ਮਾਣ ਹੈ, ਤਾਂ ਕਰਕੇ ਆਪਾਂ ਨੇ ਜਿਹੜਾ ਇਲਾਕਾ ਹੈ ਉਹ ਪੁਆਧ ਦਾ ਲਿਖਾਇਆ ਹੋਇਆ ਜੀ।
ਇਲਾਕਾ ਪੁਆਧ ਦਾ ਆਪਣਾ?
ਹਾਂਜੀ।
ਪਹਿਲਾਂ ਇਹਨੇ ਵੀਰ ਨੇ ਪੰਜ ਤਖਤਾਂ ਦੀ ਯਾਤਰਾ ਕੀਤੀ ਤੇ ਉਸ ਤੋਂ ਬਾਅਦ ਹੇਮਕੁੰਟ ਸਾਹਿਬ ਵੀ ਜਿਹੜੀ ਸਾਈਕਲ ਤੇ ਯਾਤਰਾ ਕੀਤੀ।
ਜੀ।
ਹੁਣ ਇਹ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਦੀ ਜਿਹੜੀ ਯਾਤਰਾ ਏ, ਮੇਰੇ ਖਿਆਲ 'ਚ ਵੀ ਪਿਛਲੇ 2-2.5 ਮਹੀਨਿਆਂ ਤੋਂ ਘਰੋਂ ਨਿਕਲਿਆ ਹੋਇਆ ਸਾਈਕਲ ਤੇ।
ਗੁਰੂ ਮਹਾਰਾਜ ਦੀ ਕਿਰਪਾ ਰਹੀ ਵੀ ਆਪਾਂ ਸਵੇਰੇ ਪਾਠ ਕਰਕੇ, ਅਰਦਾਸ ਕਰਕੇ ਸਫ਼ਰ ਸ਼ੁਰੂ ਕਰ ਦਿੰਦੇ ਸੀਗੇ ਤੇ ਗੁਰੂ ਮਹਾਰਾਜ ਉੱਤੇ ਭਰੋਸਾ ਸੀਗਾ। ਮੈਨੂੰ ਲੱਗਦਾ ਵੀ ਤਾਂ ਹੀ ਇਹ ਸਫ਼ਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਫਤਿਹ ਹੋ ਗਿਆ ਜੀ।
ਜਦੋਂ ਬਾਈ
ਸ਼੍ਰੀਨਗਰ ਦੇ ਵਿੱਚ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਹੈ ਤੇ ਉਸ ਤੋਂ ਬਾਅਦ ਗੁਰਦੁਆਰਾ ਪੱਥਰ ਸਾਹਿਬ ਹੁੰਦੇ ਹੋਏ ਆਪਾਂ ਮਨਾਲੀ ਵਾਲੇ ਰਸਤੇ ਵਾਪਸ ਆ ਗਏ ਸੀਗੇ ਜੀ।
ਕਿੰਨਾ ਕੁ
ਪਹਿਲਾਂ ਹੀ ਬੋਲ ਚੁੱਕਿਆ ਕਿ ਅਗਰ ਪਿੰਡ ਦੇ ਗੁਰੂ ਘਰਾਂ ਦੇ ਵਿੱਚ ਕਈ ਐਦਾਂ ਦੇ ਲੋਕ ਹੁੰਦੇ ਨੇ ਵੀ ਜਿਹੜੇ ਉੱਠ ਕੇ ਉਹ ਪਿੰਡ ਦੇ ਗੁਰੂ ਘਰ ਨਹੀਂ ਜਾ ਸਕਦੇ,
ਪਰ ਰਹਿਣ ਦਾ ਕੋਈ ਤਰੀਕਾ ਨਹੀਂ ਹੈਗਾ ਵੀ ਉੱਥੇ ਅਗਰ ਤੁਸੀਂ ਸਫ਼ਰ ਕਰ ਲਓਗੇ 150-200 ਕਿਲੋਮੀਟਰ ਤਾਂ ਕੋਈ ਹੋਟਲ ਹੋਮ ਸਟੇ ਮਿਲ ਜਾਏਗਾ। ਇਸੇ ਕਰਕੇ ਆਪਾਂ ਨੇ ਆਪਣੇ ਨਾਲ ਟੈਂਟ ਲਿਆ ਸੀਗਾ ਤੇ ਮੇਨ ਇਹ ਸੀਗਾ ਵੀ ਆਪਣੇ ਕੋਲੇ ਵਜ਼ਨ ਜ਼ਿਆਦਾ ਸੀਗਾ ਤੇ ਸਫ਼ਰ ਸਾਰਾ ਪਹਾੜੀ ਸੀਗਾ।
ਗਾਲਾਂ ਕੱਢਦੇ ਵੀ ਸਾਈਕਲ ਚੱਕ ਕੇ ਤੁਰਿਆ ਰਹਿੰਦਾ?
ਨਹੀਂ, ਘਰਦਿਆਂ ਨੂੰ ਬਹੁਤ ਖੁਸ਼ੀ ਹੈ। ਘਰਦਿਆਂ ਨੂੰ ਖੁਸ਼ੀ ਇਸ ਚੀਜ਼ ਦੀ ਹੈ ਵੀ ਲੋਕੀ ਨਸ਼ੇ ਪੀ ਕੇ, ਨਸ਼ੇ ਖਾ ਕੇ ਆਪਣੀ ਜ਼ਿੰਦਗੀ ਖਰਾਬ ਕਰ ਰਹੇ ਨੇ।
ਸਪੋਰਟ ਕਰਦੇ ਪੂਰੀ?
ਜਮਾਂ ਦੱਬ ਕੇ ਸਪੋਰਟ ਕਰ ਰਹੇ ਜੀ। ਘਰ ਦੇ ਨਾਲ ਨਾਲ ਮੈਨੂੰ ਜੋ ਜ਼ਿਆਦਾ ਸਪੋਰਟ ਹੈ ਉਹ ਮੇਰੇ ਪਿੰਡ ਵਾਲਿਆਂ ਦੀ ਹੈ ਤੇ ਮੈਨੂੰ